ਜਦੋਂ ਗਰਮੀਆਂ ਦੇ ਦਿਨ ਹੋਣ ਅਤੇ ਲੱਗੀ ਹੋਵੇ ਭੁੱਖ ਉੱਧਰੋਂ ਦੁਪਹਿਰੇ ਦੁਪਹਿਰੇ, ਅਤੇ ਉਦੋਂ ਐਂ ਜੀਅ ਕਰਦਾ ਵੀ ਕੋਈ ਚੰਗੀ ਜਿਹੀ ਆਈਟਮ ਬਣਾਈਏ ਅਤੇ ਖਾਈਏ, ਹੈ ਨਾ। ਅਤੇ ਅੱਜ ਮੈਂ ਵੀ ਵਧੀਆ ਗਰਮੀ ਦਾ ਦਿਨ ਸੀ, ਗਰਮੀ ਪਈ ਜਾਂਦੀ ਹੈ ਕੱਲ੍ਹ ਪਰਸੋਂ ਦੀ ਜ਼ਿਆਦੇ, ਅਤੇ ਆਪਾਂ ਵੀ ਬਣਾ ਕੇ ਆਈਟਮ ਅਤੇ ਟੰਗ ਤੀ ਭਾਈ ਇਹਦੇ ਵਿੱਚ ਫਰਿੱਜ ਦੇ ਵਿੱਚ। ਅਤੇ ਚਲੋ ਮੈਂ ਕਿਹਾ ਇਹਨੂੰ ਹੋਣ ਦਿਓ ਠੰਡੀ ਹੁਣ, ਹੈ ਨਾ। ਆਪਾਂ ਨੇ ਅੱਜ ਕੀ ਕੀਤਾ ਭਾਈ, ਚੱਕ ਕੇ ਮੇਰਾ ਪਤੀਲਾ ਪਿਆ ਸੀ ਦੁੱਧ ਵਾਲਾ, ਉਹ ਮਲਾਈ ਮਲੂਈ ਤਾਂ ਲਾਹ ਲਈ ਸੀ, ਉੱਤੋਂ ਦੁੱਧ ਵੀ ਵਰਤ ਲਿਆ ਸੀ ਅਤੇ ਇਹਦੇ ਵਿੱਚ ਪਈ ਸੀ ਥੋੜ੍ਹੀ ਜਿਹੀ ਮਲਾਈ, ਬਾਅਦ 'ਚ ਆ ਜਾਂਦੀ ਹੈ ਨਾ। ਅਤੇ ਮੈਂ ਆਖਿਆ ਚੱਲ ਦੁੱਧ ਇਕੱਠਾ ਕਰ ਲਾਂ ਜਿਹੜਾ ਪਿਆ ਭਾਂਡਿਆਂ ਭੁੰਡਿਆਂ 'ਚ, ਕੋਈ ਗੜਬੀ 'ਚ ਪਿਆ ਸੀ ਅਤੇ ਕੋਈ ਪਤੀਲੇ 'ਚ ਪਿਆ ਸੀ। ਅਤੇ ਮੈਂ ਕਿਹਾ ਚੱਲ ਅੱਜ ਨਾ ਸਣੇ ਮਲਾਈ ਸਣੇ ਮਲਾਈ ਚੱਲਣ ਦਿਓ, ਠੀਕ ਹੈ ਜੀ। ਸਣੇ ਮਲਾਈ ਆਪਾਂ ਕਰਕੇ ਇਕੱਠੀ ਅਤੇ ਪਤੀਲੇ ਦੇ ਵਿੱਚ ਥੋੜ੍ਹੀ ਮਲਾਈ ਪਈ ਸੀ। ਮੈਂ ਕਿਹਾ ਲੋਕ ਕਰੀਮ ਪਾਉਂਦੇ ਹੁੰਦੇ ਨੇ, ਹੈ ਨਾ, ਖਾਣੇ ਪੀਣੇ ਵਾਲੀਆਂ ਚੀਜ਼ਾਂ 'ਚ, ਆਹ ਠੰਡੀਆਂ ਠੁੰਡੀਆਂ ਚੀਜ਼ਾਂ 'ਚ, ਅਤੇ ਅੱਜ ਆਪਾਂ ਵੀ ਮਲਾਈ ਪਾ ਦੇਣਾ। ਅੱਜ ਤੁਹਾਨੂੰ ਇੱਕ ਸਪੈਸ਼ਲ ਚੀਜ਼ ਬਣਾ ਕੇ ਦਿਖਾਉਂਦੇ ਹਾਂ, ਜਿਹੜੀ ਕਿ ਆਪਾਂ ਬ ਘਰੇ ਬੜੀ ਸੌਖੇ ਤਰੀਕੇ ਨਾਲ। ਦੇਖੋ ਜੀ ਮਲਾਈ ਕਿਵੇਂ ਵਿਚਾਰੀ ਲਮਕੀ ਜਾਂਦੀ ਹੈਗੀ ਹੈ। ਅਤੇ ਸਣੇ ਮਲਾਈ ਮਲੂਈ ਖਾ ਲਿਆ ਕਰੋ ਭਾਈ, ਮਲਾਈ ਖਾਣ ਨਾਲ ਕੁਛ ਨਹੀਂ ਹੁੰਦਾ, ਨਾ ਘਿਓ ਖਾਣ ਨਾਲ ਹੁੰਦਾ, ਐਂ ਨਹੀਂ ਅਟੈਕ ਹੁੰਦਾ। ਉਹ ਤਾਂ ਜਦੋਂ ਆਪਾਂ ਕੰਮ ਨਹੀਂ ਨਾ ਕਰਦੇ ਕੋਈ ਉਦੋਂ ਹੁੰਦਾ। ਅਤੇ ਆਹ ਦੇਖੋ ਤੁਸੀਂ, ਆਹ ਮੈਨੂੰ ਇੱਕ ਨਵੀਂ ਆਈਟਮ ਦੇਤੀ ਸੇਠਾਂ ਨੇ, ਇਹ ਮੈਨੂੰ ਗਿਫਟ ਦੇਤਾ ਸੇਠ ਜੀ ਨੇ। ਮੈਂ ਗਈ ਸਮਾਨ ਸਮੂਨ ਲੈ ਕੇ ਆਉਣਾ ਹੁੰਦਾ ਜਿਹੜਾ ਹੋਣਾ ਘਰ ਦਾ ਰਾਸ਼ਨ, ਹੈ ਨਾ, ਅਤੇ ਮੈਂ ਗਈ ਅਤੇ ਸੇਠ ਜੀ ਕਹਿੰਦੇ ਸਰਦਾਰਨੀ ਆਹ ਚੱਕ, ਕਹਿੰਦੇ ਤੈਨੂੰ ਗਿਫਟ ਦੇਈਏ, ਠੰਡਾ ਜਾ ਕੇ ਬਣਾ ਕੇ ਖਾ ਲਈ। ਮੈਂ ਕਿਹਾ ਲਿਆਓ ਸੇਠ ਜੀ, ਮੈਂ ਕਿਹਾ ਲਿਆਓ ਫੜਾਓ, ਕੀ ਫੜਾਉਂਦੇ ਹੋ। ਅਤੇ ਉਹਨਾਂ ਨੇ ਮੈਨੂੰ ਆਹ ਦੇਤਾ ਜੀ ਲਿਫਾਫੇ ਦੇ ਵਿੱਚ ਸਾਰਾ ਸਿਸਟਮ ਜਿਹਾ ਇਕੱਠਾ, ਅਤੇ ਕਹਿੰਦੇ ਅਖੇ ਬਣਾ ਕੇ ਖਾਇਓ, ਅਖੇ ਇਹਦੇ ਵਿੱਚ ਹੀ ਸਾਰਾ ਕੁਛ ਹੈ, ਕਹਿੰਦੇ ਇਹਦੇ ਵਿੱਚ ਤੁਹਾਨੂੰ ਕੁਛ ਪਾਉਣਾ ਨਹੀਂ ਪੈਣਾ, ਇਕੱਲਾ ਦੁੱਧ ਦੁੱਧ ਪਾਉਣਾ ਪਊਗਾ। ਮੈਂ ਕਿਹਾ ਲੈ ਆਹ ਵੀ ਕੰਮ ਸੌਖਾ ਹੋ ਗਿਆ, ਹੈ ਨਾ, ਬਾਹਲਾ ਕੁਛ ਸਮਾਨ ਨਹੀਂ, ਤਾਮ ਝਾਮ ਨਹੀਂ ਇਕੱਠਾ ਕਰਨਾ ਪਊਗਾ। ਮੈਂ ਭਾਈ ਚੱਕਿਆ ਲਿਫਾਫਾ ਜਿਹਾ, ਖੋਲ੍ਹਿਆ ਅਤੇ ਇਹਦੇ ਵਿੱਚੋਂ ਖਾਸਾ ਕੁਛ ਹੀ ਨਿਕਲਿਆ। ਆਹ ਦੇਖੋ ਤੁਸੀਂ, ਆਹ ਰੰਗ ਬਰੰਗੀ ਉੱਤੇ ਵਿੱਚ ਮਿੱਠਾ ਇਹਦੇ ਅਤੇ ਵਿੱਚ ਸੇਵੀਆਂ ਅਤੇ ਵਿੱਚ ਕੀ ਸਬਜ਼ਾ ਬੀਜ ਅਤੇ ਲਟਰ ਪਟਰ ਜਿਹਾ ਖਾਸਾ ਕੁਛ ਨਿਕਲਿਆ ਭਾਈ। ਆਹ ਦੇਖੋ ਤੁਸੀਂ, ਮੈਂ ਤਾਂ ਕੀ ਕੀਤਾ, ਆਹ ਦੇਖੋ ਪਤੀਲਾ, ਪਤੀਲੇ ਦੇ ਵਿੱਚ ਮਲਾਈ ਹੋ ਗਈ ਆਪਣੀ ਗਰਮ, ਠੀਕ ਹੈ ਜੀ। ਆਹ ਦੇਖੋ ਉੱਤੇ ਰੰਗ ਜਿਹਾ ਨਹੀਂ ਲਿਆਈ ਘਿਓ ਵਾਂਗੂ, ਇਹ ਗਰਮ ਹੋ ਗਈ ਹੈ। ਜਦੋਂ ਆਪਾਂ ਫਰਿੱਜ 'ਚ ਲਾਵਾਂਗੇ ਨਾ ਤਾਂ ਠੰਡੀ ਵੀ ਹੋ ਜੂਗੀ, ਇਹ ਕਰੀਮ ਹੀ ਬਣ ਜਾਣੀ ਇੱਕ ਤਰ੍ਹਾਂ ਦੀ। ਐਂ ਰਹਿੰਦਾ ਵੀ ਚਲੋ ਤਾਕਤ ਵਾਲੀ ਚੀਜ਼ ਖਾ ਲਓ, ਹੈ ਨਾ, ਅਤੇ ਮੁੜ ਕੇ ਫਿਰ ਭਾਈ ਜਿਹੜੀ ਖਾਧੀ ਤਾਂ ਪੁਰਾਣੀਆਂ ਖੁਰਾਕਾਂ ਹੀ ਕੰਮ ਕਰਦੀਆਂ ਹੁੰਦੀਆਂ ਨੇ। ਅਤੇ ਆਹ ਦੇਖੋ ਤੁਸੀਂ, ਆਪਾਂ ਤਾਂ ਹੁਣ ਆਹ ਚੱਕਿਆ ਸਿਸਟਮ ਜਾਂ ਸਾਰਾ ਇਕੱਠਾ ਕਰਕੇ ਅਤੇ ਇਹਦੇ ਵਿੱਚ ਪਾਤਾ। ਆਹ ਕਾਲੇ ਕਾਲੇ ਆ ਨਾ ਜਿਹੜੇ, ਤੁਸੀਂ ਹੁਣ ਐਂ ਨਾ ਕਹਿ ਦਿਓ ਵੀ ਸੁਸਰੀ ਪਈ ਹੋਣੀ ਹੈ ਵਿੱਚ, ਸੁਸਰੀ ਨਹੀਂ ਹੈਗੀ ਇਹ, ਇਹ ਸਬਜ਼ਾ ਵੀ ਹੈ। ਕਿਤੇ ਤੁਸੀਂ ਕਹਿ ਦਿਓ ਵੀ ਵੇਖੀ ਨਾ ਆਂਟੀ ਨੇ ਦੇਖਿਆ ਹੀ ਨਹੀਂ ਹੈਗਾ ਅਤੇ ਕਿਤੇ ਸੁਸਰੀ ਨਾ ਪਾਈ ਜਾਂਦੀ ਹੋਵੇ ਵਿੱਚ, ਹੈ ਨਾ। ਅਤੇ ਸੇਠਾਂ ਨੇ ਭਾਈ ਜਿਹੜਾ ਆਪਾਂ ਨੂੰ ਵਧੀਆ ਗਿਫਟ ਦਿੱਤਾ ਸੀ, ਆਪਾਂ ਆਖਿਆ ਚੱਲ ਆਹ ਉੱਤੋਂ ਆਪਾਂ ਪਾ ਲਿਆ। ਮੈਂ ਆਖਿਆ ਚੱਲ ਐਂ ਨਾ ਰਹੂਗਾ ਵੀ ਆਪਾਂ ਤਾਂ ਕੋਈ ਚੀਜ਼ ਹੀ ਨਹੀਂ ਪਾਈ, ਹੈ ਨਾ। ਉਹ ਉਬਾਲੇ ਖਾਈ ਜਾਂਦਾ ਅਤੇ ਉੱਤੋਂ ਆਪਾਂ ਡਰਾਈ ਫਰੂਟ ਜੇ ਸਰਦਾ ਸਮਾਨ ਕੱਟ ਲਏ, ਜਿੰਨੀ ਕੁ ਸਰਦਾ ਹੋਵੇ ਉਨੇ ਕੁ ਇਹ ਪਾ ਲਏ, ਹੈ ਨਾ। ਮੇਰੀ ਤਾਂ ਇੰਨੀ ਕੁ ਸਰਦਾ ਸੀਗੀ, ਮੈਂ ਕਿਹਾ ਚੱਲ ਇੰਨੇ ਕੁ ਬਹੁਤ ਆ, ਫਿਰ ਰੱਖ ਵੀ ਲਏ ਥੋੜ੍ਹੇ ਜਿਹੇ। ਮੈਂ ਕਿਹਾ ਕਿਸੇ ਹੋਰ ਚੀਜ਼ ਦੇ ਵਿੱਚ ਪੈ ਜਾਂਦੇ ਆ, ਹੈ ਨਾ, ਆਏ ਗਏ ਤੋਂ ਟੌਰ ਵੀ ਬਣ ਜਾਂਦੀ ਹੁੰਦੀ ਹੈ ਕਈ ਵਾਰੀ ਬਾਹਲੀ, ਉਦੋਂ ਧਰਦੇ ਕੌਲੀ 'ਚ ਪਾ ਕੇ ਇਹ। ਅਤੇ ਆਹ ਦੇਖੋ ਤੁਸੀਂ, ਆਪਾਂ ਹੁਣ ਆਹ ਸੇਵੀਆਂ ਸੂਵੀਆਂ ਚੱਕ ਕੇ ਲਈਆਂ ਧਰ, ਇਹਦੇ ਵਿੱਚ ਪਾ ਲਈਆਂ, ਪਤਾ ਨਹੀਂ ਕੀ ਲਟਰ ਪਟਰ ਜਿਹਾ ਸੀਗਾ। ਇਹ ਕਹਿੰਦੇ ਆਖੇ।
ਮੈਡਮ ਕਹਿੰਦੇ ਇਹ ਬਣਦਾ ਫਲੂਦਾ, ਕਹਿੰਦੇ ਤੁਸੀਂ ਘਰੇ ਬਣਾ ਲਿਓ। ਮੈਂ ਕਿਹਾ ਠੀਕ ਹੈ ਜੀ ਸੇਠ ਜੀ, ਬਣਾ ਲਾਂਗੇ ਅਸੀਂ। ਅਤੇ ਕਹਿੰਦੇ ਹੁੰਦੇ ਆਖੇ ਸਰਕਾਰੋਂ ਤੇਲ ਮਿਲੇ ਤਾਂ ਆਖੇ ਜੁੱਤੀਆਂ 'ਚ ਪਵਾ ਲਿਓ, ਉਹ ਗੱਲ ਹੈ ਨਾ। ਮੈਨੂੰ ਵੀ ਗਿਫਟ ਮਿਲਿਆ, ਮੈਂ ਕਿਹਾ ਚੱਲ ਖਾਣ ਪੀਣ ਵਾਲੀ ਚੀਜ਼ ਮਿਲੀ ਹੈ ਅਤੇ ਆਪਾਂ ਭਾਈ ਇਹ ਆਪਾਂ ਜ਼ਰੂਰ ਤਿਆਰ ਕਰਨਾ ਅਤੇ ਸੇਠਾਂ ਦਾ ਦਿੱਤਾ ਹੋਇਆ ਗਿਫਟ ਆਪਾਂ ਜ਼ਰੂਰ ਬਣਾ ਕੇ ਖਾਣਾ ਹੈਗਾ। ਅਤੇ ਆਹ ਲਓ ਜੀ, ਮੈਨੂੰ ਲੱਗਦਾ ਕਿਤੇ ਇਹ ਗਿਫਟ ਬਾਹਰ ਨਾ ਆ ਜੇ। ਉੱਧਰੋਂ ਪਤੀਲੇ ਦੇ ਵਿੱਚ ਦੁੱਧ ਨੂੰ ਆ ਗਿਆ ਉਬਾਲਾ ਹੈ ਨਾ, ਅਤੇ ਇਹ ਕਿਤੇ ਬਾਹਲਾ ਨਾ ਫਲੂਦਾ ਕਿਤੇ ਫੁੱਲ ਕੇ ਬਾਹਰ ਆ ਜੇ, ਤਾਂ ਫੁੱਲ ਹੀ ਗਿਆ ਮੈਨੂੰ ਲੱਗਦਾ, ਫਲੂਦਾ ਤਾਂ ਫੁੱਲ ਗਿਆ। ਆਪਾਂ ਗੈਸ ਕੀਤੀ ਘੱਟ ਅਤੇ ਇਹਨੂੰ ਕਰਤਾ ਥੱਲੇ ਥੋੜ੍ਹਾ ਜਿਹਾ, ਅਤੇ ਹੁਣ ਇਹ ਜਾਂਦਾ ਰਿੱਝੀ। ਅਤੇ ਭਾਈ ਤੁਹਾਨੂੰ ਮੇਰੀਆਂ ਵੀਡੀਓ ਕਿਵੇਂ ਲੱਗਦੀਆਂ ਹੁੰਦੀਆਂ ਜ਼ਰੂਰ ਕਮੈਂਟ ਕਰਿਆ ਕਰੋ ਭਾਈ ਸਾਰੇ ਜਾਣੇ, ਹੈ ਨਾ। ਸਾਰੇ ਮੇਰੇ ਵੀਰ ਭਰਾ, ਬੱਚੇ, ਛੋਟੇ ਮੋਟੇ, ਭੈਣਾਂ ਸਭ ਕਮੈਂਟ ਕਰਿਆ ਕਰੋ। ਆਹ ਦੇਖੋ ਤੁਸੀਂ, ਦੇਖੋ ਇੱਕ ਤਾਂ ਬਾਹਲੀ ਗੱਲ ਮੇਨ ਕੀ ਹੈ ਨਾ, ਇਹ ਹਰੇ ਰੰਗ ਦਾ ਬਣ ਗਿਆ, ਹਰੇ ਰੰਗ ਦਾ ਬਣ ਗਿਆ ਅਤੇ ਬਣ ਵੀ ਸੋਹਣਾ ਗਿਆ। ਅਤੇ ਆਪਾਂ ਹੁਣ ਕੀ ਕੀਤਾ, ਕੰਚ ਦੀ ਚੱਕੀ ਪਰਾਤ ਜੀ, ਆਹ ਛੇਤੀ ਠੰਡਾ ਹੋ ਜਾਊਗਾ, ਆਪਣੇ ਵੀ ਫਿਰ ਪਚਦਾ ਨਹੀਂ ਗਾ, ਹੈ ਨਾ। ਆਪਾਂ ਨੂੰ ਵੀ ਐਂ ਰਹਿੰਦਾ ਵੀ ਛੇਤੀ ਠੰਡਾ ਹੋਵੇ ਅਤੇ ਆਪਾਂ ਠੰਡਾ ਠੰਡਾ ਖਾਈਏ। ਆਹ ਲਓ ਜੀ, ਚੱਕੋ ਜੀ। ਇਹ ਕੀ ਹੈ ਨਾ, ਹੁਣ ਇਹ ਤੁਹਾਨੂੰ ਲੱਗਦਾ ਪਤਲਾ, ਇਹ ਪਤਲਾ ਨਹੀਂ ਹੈਗਾ। ਇਹਨੇ ਕੀ ਕਰਨਾ ਜੀ, ਜਦੋਂ ਇਹ ਠੰਡਾ ਹੋ ਗਿਆ ਨਾ, ਇਹਨੇ ਨਾਲ ਦੀ ਨਾਲ ਸੰਘਣਾ ਹੋ ਜਾਣਾ। ਆਹ ਲਓ ਜੀ, ਦੇਖੋ ਤੁਸੀਂ ਕਿਵੇਂ ਬਣ ਗਿਆ, ਰੰਗ ਬੰਨ ਇਹਦਾ ਕਿਵੇਂ ਬਣ ਗਿਆ। ਆਪਾਂ ਚੱਕਿਆ ਤੇ ਫਰਿੱਜ ਦੇ ਵਿੱਚ ਇਹਨੂੰ ਠੋਕਿਆ। ਆਹ ਲਓ ਜੀ, ਜਦੋਂ ਠੰਡਾ ਹੋ ਗਿਆ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਅਤੇ ਬਾਹਰ ਕੱਢ ਕੇ ਆਹ ਦੇਖੋ ਬਰਫ਼ ਬੁਰਫ ਜਮਾਈ, ਮੈਂ ਬੋਤਲਾਂ ਵੀ ਰੱਖਤੀਆਂ ਟੇਢੀਆਂ ਕਰਕੇ, ਮੈਂ ਕਿਹਾ ਪੂਰੀਆਂ ਜੰਮ ਜਾਣਗੀਆਂ। ਲਓ ਜੀ, ਠੰਡਾ ਕਰਕੇ ਖਾਂਦੇ ਹਾਂ ਜੀ। ਠੀਕ ਹੈ ਜੀ, ਓਕੇ ਜੀ, ਬਾਏ ਬਾਏ।